ਗੁਰੂ ਪਿਆਰਿਓ, ਕਈ ਸੰਗਤਾਂ ਵੱਲੋਂ ਸਵਾਲ ਕੀਤਾ ਜਾਂਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦੇ ਵਿੱਚ ਸਨ ਔਰ 22 ਧਾਰ ਦੇ ਹਿੰਦੂ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਵੱਲੋਂ ਵੱਡਾ ਤੇ ਵਿਸ਼ਾਲ ਘੇਰਾ ਪਾਇਆ ਗਿਆ ਸੀ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਤਾ ਸੀ ਕਿ ਇਹ ਕੁਰਾਨ ਸ਼ਰੀਫ ਦੀਆਂ ਝੂਠੀਆਂ ਸੌਹਾਂ ਖਾਂਦੇ ਨੇ, ਗਊ ਮਾਤਾ ਦੀਆਂ ਝੂਠੀਆਂ ਸੌਹਾਂ ਖਾਂਦੇ ਨੇ, ਇਹਨਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਪਰ ਫਿਰ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੰਦੇ ਨੇ। ਕਿਉਂ ਛੱਡਦੇ ਨੇ? ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਨਾ ਛੱਡਦੇ ਤਾਂ ਇਤਿਹਾਸ ਕਿਹੋ ਜਿਹਾ ਹੋਣਾ ਸੀ, ਕਿਵੇਂ ਦਾ ਇਤਿਹਾਸ ਵਾਪਰਨਾ ਸੀ? ਸੋ ਗੁਰੂ ਪਿਆਰਿਓ, ਇਹ ਸਵਾਲ ਸੰਗਤਾਂ ਵੱਲੋਂ ਕੀਤਾ ਜਾਂਦਾ ਹੈ। ਸੋ ਜਿੰਨੀ ਕੁ ਮੇਰੀ ਮੱਤ ਹੈ, ਬੁੱਧੀ ਹੈ, ਅਕਲ ਹੈ, ਉਸ ਦੇ ਮੁਤਾਬਕ ਇਸ ਤਰ੍ਹਾਂ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਦੇ ਵਿੱਚ 22 ਧਾਰ ਦੇ ਹਿੰਦੂ ਪਹਾੜੀ ਰਾਜਿਆਂ ਵੱਲੋਂ ਅਤੇ ਔਰੰਗਜ਼ੇਬ ਦੀਆਂ ਮੁਗਲ ਫੌਜਾਂ ਵੱਲੋਂ ਵਿਸ਼ਾਲ ਤੇ ਵੱਡਾ ਘੇਰਾ ਪਾਇਆ ਗਿਆ ਸੀ, ਤਾਂ ਉਹ ਚਾਹੁੰਦੇ ਸਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਉਂਦਾ ਜਾਂ ਮੁਰਦਾ ਫੜਿਆ ਜਾਵੇ। ਪਰ ਉਹਨਾਂ ਨੇ 8-9 ਮਹੀਨੇ ਲਗਾਤਾਰ ਘੇਰਾ ਪਾਈ ਰੱਖਿਆ। ਮੇਰੇ ਸਤਿਗੁਰਾਂ ਨੇ, ਸਤਿਗੁਰਾਂ ਦੇ ਲਾਡਲੇ ਗੁਰਸਿੱਖਾਂ ਨੇ ਮੁਗਲ ਫੌਜਾਂ ਅਤੇ 22 ਧਾਰ ਦੇ ਪਹਾੜੀ ਰਾਜਿਆਂ ਦੇ ਕੰਨਾਂ ਨੂੰ ਹੱਥ ਲਵਾ ਛੱਡੇ, ਕਿਉਂਕਿ 8 ਮਹੀਨੇ ਘੇਰਾ ਚੱਲਣਾ ਇਹ ਬਹੁਤ ਵੱਡਾ ਇੱਕ ਇਤਿਹਾਸ ਹੈ ਆਪਣੇ ਆਪ ਦੇ ਵਿੱਚ। ਸੋ ਗੁਰੂ ਪਿਆਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਫਿਰ ਉਹ ਜਿਉਂਦਿਆਂ ਨੂੰ ਫੜਨ ਦੇ ਲਈ 22 ਧਾਰ ਦੇ ਹਿੰਦੂ ਪਹਾੜੀ ਰਾਜੇ ਅਤੇ ਮੁਗਲ ਆਪਸ ਦੇ ਵਿੱਚ ਰਲ ਕੇ ਇੱਕ ਵਿਉਂਤਬੰਦੀ ਬਣਾਉਂਦੇ ਨੇ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਾਂ ਤਦ ਹੀ ਫੜ ਸਕਦੇ ਹਾਂ ਜੇ ਉਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਬਾਹਰ ਆ ਜਾਣ। ਫਿਰ ਉਹ ਕੀ ਕਰਦੇ ਨੇ, ਉਹ ਝੂਠੀਆਂ ਸੌਹਾਂ ਖਾਂਦੇ ਨੇ। ਜਿਹੜੇ ਮੁਗਲ ਨੇ ਉਹ ਪਵਿੱਤਰ ਕੁਰਾਨ ਸ਼ਰੀਫ ਦੀ ਸਹੁੰ ਖਾਂਦੇ ਨੇ, ਉਹ ਪਵਿੱਤਰ ਕੁਰਾਨ ਸ਼ਰੀਫ ਜਿਹਦੇ ਤੇ ਔਰੰਗਜ਼ੇਬ ਦੇ ਦਸਤਕ ਹੋਏ ਸਨ। ਭਾਵ ਔਰੰਗਜ਼ੇਬ ਨੇ ਹਾਂ ਕੀਤੀ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਤੇ ਹਮਲਾ ਨਹੀਂ ਕਰਾਂਗੇ ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿੰਦੇ ਨੇ। ਫਿਰ ਦੂਜੇ ਪਾਸੇ 22 ਧਾਰ ਦੇ ਹਿੰਦੂ ਪਹਾੜੀ ਰਾਜੇ ਗਊ ਮਾਤਾ ਦੀਆਂ ਸੌਹਾਂ ਖਾਂਦੇ ਨੇ, ਆਟੇ ਦੀ ਗਊ ਬਣਾ ਕੇ ਥਾਲ ਵਿੱਚ ਰੱਖ ਕੇ ਭੇਜਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕਰਦੇ ਨੇ, ਸਹੁੰ ਖਾਂਦੇ ਨੇ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਹੁਣ ਇੱਥੇ ਇਹੀ ਸਵਾਲ ਖੜਾ ਹੋ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿੰਦੇ ਨੇ, ਨਾਲੇ ਪਤਾ ਸੀ ਕਿ ਝੂਠੀਆਂ ਸੌਹਾਂ ਖਾਂਦੇ ਨੇ, ਕਿਉਂਕਿ ਸਤਿਗੁਰਾਂ ਨੇ ਇੱਕ ਦਿਨ ਪਹਿਲਾਂ ਰਾਤ ਨੂੰ ਖੱਚਰਾਂ ਦੇ ਉੱਤੇ, ਗਧਿਆਂ ਦੇ ਉੱਤੇ ਉਹ ਜਿੰਨਾ ਟੁੱਟ ਭੱਜ ਸੀ, ਹੱਡੀਆਂ ਸੀ ਜਾਂ ਟੁੱਟੇ ਛਿੱਤਰ ਸੀ, ਉਹ ਲੱਦ ਕੇ ਦੁਸ਼ਾਲੇ ਪਾ ਕੇ ਪਹਾੜੀ ਵੱਲ ਨੂੰ ਛੱਡੇ, ਤਾਂ ਮੁਗਲ ਫੌਜਾਂ ਤੇ 22 ਧਾਰ ਦੇ ਪਹਾੜੀ ਰਾਜਿਆਂ ਨੇ ਇੱਕ ਦਿਨ ਪਹਿਲਾਂ ਵੀ ਹਮਲਾ ਕਰ ਦਿੱਤਾ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਆਖਿਆ, ਵੇਖੋ ਜੇ ਆਪਾਂ ਇਹਨਾਂ ਤੇ ਵਿਸ਼ਵਾਸ ਕਰਦੇ ਹਾਂ ਤਾਂ ਇਹਨਾਂ ਨੇ ਆਪਣੇ ਤੇ ਹਮਲਾ ਕਰ ਦੇਣਾ। ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਇਸ ਲਈ ਛੱਡਦੇ ਨੇ ਕਹਿੰਦੇ ਜਿਹੜੀ ਪਵਿੱਤਰ ਕੁਰਾਨ ਸ਼ਰੀਫ ਤੇ ਔਰੰਗਜ਼ੇਬ ਦੇ ਸਾਈਨ ਸਨ, ਉਹ ਸਾਰੇ ਲੋਕਾਂ ਨੂੰ ਪਤਾ ਲੱਗ ਗਏ ਸੀ ਕਿ ਔਰੰਗਜ਼ੇਬ ਨੇ ਸਹੁੰ ਖਾਧੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹਮਲਾ ਨਹੀਂ ਕੀਤਾ ਜਾਏਗਾ। ਇਹ ਸਹੁੰ ਕੋਈ ਮਾਮੂਲੀ ਸਹੁੰ ਨਹੀਂ ਸੀ, ਇਹ ਧਰਮ ਦਾ ਵਾਸਤਾ ਸੀ, ਧਰਮ ਦੀ ਸਹੁੰ ਸੀ। ਤੇ ਦੂਜੇ ਪਾਸੇ ਹਿੰਦੂ ਪਹਾੜੀ ਰਾਜੇ, ਇਹਨਾਂ ਨੇ ਵੀ ਸਹੁੰ ਖਾਧੀ ਸੀ। ਇਹਨਾਂ ਨੇ ਜਿਹੜੀ ਸਹੁੰ ਖਾਧੀ ਸੀ ਉਹ ਆਟੇ ਦੀ ਗਊ ਬਣਾ ਕੇ ਖਾਧੀ ਸੀ, ਇਹਨਾਂ ਨੇ ਵੀ ਧਰਮ ਦੀ ਸਹੁੰ ਖਾਧੀ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਿੱਖੋ ਜੇ ਆਪਾਂ ਹੁਣ ਇੱਥੇ ਰਹਿੰਦੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਇਹ ਲਿਖਿਆ ਜਾਏਗਾ ਕਿ ਬਾਈ ਧਾਰ ਦੇ ਹਿੰਦੂ ਪਹਾੜੀ ਰਾਜਿਆਂ ਨੇ ਅਤੇ ਔਰੰਗਜ਼ੇਬ ਦੀਆਂ ਫੌਜਾਂ ਨੇ ਤੇ ਔਰੰਗਜ਼ੇਬ ਨੇ, ਇਹਨਾਂ ਨੇ ਆਪਣੇ ਧਰਮ ਦੀ ਸਹੁੰ ਖਾਧੀ, ਧਰਮ ਦਾ ਵਾਸਤਾ ਪਾਇਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਤੁਸੀਂ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ, ਕੁਝ ਨਹੀਂ ਕਹਾਂਗੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਮੰਨੇ। ਇਸ ਕਰਕੇ ਅਸੀਂ ਅਨੰਦਪੁਰ ਸਾਹਿਬ ਨੂੰ ਮਲੀਆਮੇਟ ਕਰ ਦਿੱਤਾ। ਤੇ ਸਿੱਖਾਂ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫੈਸਲਾ ਕਰਦੇ ਨੇ ਕਿ ਸਿੱਖੋ, ਆਪਾਂ ਨੂੰ ਅਨੰਦਪੁਰ ਸਾਹਿਬ ਛੱਡਣਾ ਪਏਗਾ, ਆਪਾਂ ਨੂੰ ਲੋਕਾਂ ਸਾਹਮਣੇ ਇਹ ਉਜਾਗਰ ਕਰਨਾ ਪੈਣਾ ਕਿ ਝੂਠੀਆਂ ਸੌਹਾਂ ਖਾਣ ਵਾਲਿਆਂ ਤੇ ਕਦੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ, ਉਹ ਭਾਵੇਂ ਮੁਗਲ ਹੋਣ, ਉਹ ਭਾਵੇਂ ਬਾਈ ਧਾਰ ਦੇ ਹਿੰਦੂ ਪਹਾੜੀ ਰਾਜੇ ਕਿਉਂ ਨਾ ਹੋਣ। ਜਿਹੜਾ ਵੀ ਆਪਣੇ ਧਰਮ ਦਾ ਵਾਸਤਾ ਪਾਉਂਦਾ, ਸਹੁੰ ਖਾਂਦਾ, ਕਦੇ ਵੀ ਉਹਦੇ ਤੇ ਭਰੋਸਾ ਨਾ ਕਰੋ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਸਮੇਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ।